ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੀਤ ਸਿੰਘ ਨੀਟੂ, ਤੁਸੀਂ ਵੇਖ ਰਹੇ ਹੋ PB ਛੱਬੀ News Channel. ਜਿਵੇਂ ਕਿ ਹੋਲੀ ਦਾ ਤਿਉਹਾਰ ਬੜੀ ਦੁਨੀਆ ਦੇ ਵਿੱਚ ਬੜੀ ਅਦਬ, ਬੜੇ ਸਤਿਕਾਰ ਦੇ ਨਾਲ ਮਨਾਇਆ ਜਾਂਦਾ।
तुम हो मेरे मोहन जीवन धन।
ਸਾਡੇ ਪੰਜਾਬ ਦੀਆਂ ਕੋਇਲਾਂ ਵਰਗੀ ਆਵਾਜ਼, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਧਰਤੀ ਮੰਡੀ ਗੋਬਿੰਦਗੜ੍ਹ ਤੋਂ ਮੀਨੂ ਅਰੋੜਾ ਐਂਡ ਪਾਰਟੀ, ਯਾਨੀ ਕਿ ਲਗਾਤਾਰ ਹੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਤੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਜਿਵੇਂ ਜਿਵੇਂ ਕੋਈ ਇਹਨਾਂ ਨੂੰ ਇੱਥੇ ਇਨਵਾਈਟ ਕਰਦਾ ਅਤੇ ਮਾਤਾ ਦਾ ਗੁਣਗਾਨ ਕਰਦੇ ਨੇ, ਸੋਹਣੀਆਂ ਸੋਹਣੀਆਂ ਭੇਟਾਂ ਦੇ ਨਾਲ ਨੱਚਣ ਲਈ ਮਜਬੂਰ ਕਰ ਦਿੰਦੇ ਨੇ। PB ਛੱਬੀ News Channel ਵੱਲੋਂ ਸਰਬਜੀਤ ਸਿੰਘ ਵੱਲੋਂ ਤੁਹਾਡਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ।
आपको भी होली का त्यौहार बहुत बहुत मुबारक। पहले तो सबको जय श्री श्याम, जय श्री राधे। हमें ये नहीं पता था कि हम होली का उत्सव इस तरह से मनाएंगे, लेकिन बाबा की कृपा से हम होली के उत्सव को इतने धूमधाम से मना चुके हैं। आज ऐसा लग रहा है कि आज हमने वृंदावन में होली मनाई है। और मैं और मेरी सखी पूजा, जिसके सहयोग से मैं ये कीर्तन करती हूँ, तो आज हमने बहुत आनंद लिया इस कीर्तन में। दुर्गा मंदिर में आज हम आए थे और बहुत उत्साह के साथ यहाँ पर होली का उत्सव मनाया गया है। पिछले साल हमने खाटू धाम खन्ना में होली मनाई थी, वहाँ पर हमें बुलाया गया था और तब हम नए नए ही थे गाने के लिए और तभी हमने खाटू धाम से ही हमें एक पहचान मिली है, इसीलिए मेरे नाम के साथ मेरी पहचान मेरे श्याम लगा होता है। आज हमने यहाँ पर कीर्तन किया, कल हमने यहीं पर नई आबादी खन्ना में ही कीर्तन किया था और सत्ताईस मार्च को हमारा कीर्तन समराला में होने जा रहा है। तीस मार्च को हम लोग मेहंदीपुर बालाजी जा रहे हैं, बालाजी की कृपा से इकतीस मार्च को वहाँ हाज़िरी लगाएंगे। उसके बाद दो अप्रैल को हमारा कीर्तन खन्ना गोल्डन ग्रीन क्लब में है। मैं होली के उत्सव की दुर्गा मंदिर के सभी मेंबर्स को बहुत बहुत बधाई देती हूँ। आज इतने सुंदर आयोजन में उन्होंने इतना सुंदर उत्सव मनाया। इन सभी मेंबर्स को भगवान ऐसे ही शक्ति दे कि हर बार ये होली का उत्सव ऐसे ही मनाते रहें। मेरी तरफ से इनको होली का त्यौहार बहुत बहुत मुबारक। किसी को भी अगर कीर्तन करवाना है किसी भी तरह का, श्याम बाबा का, ठाकुर जी का, राधे रानी का, बालाजी का, तो आप सब मुझे कांटेक्ट कर सकते हैं nine eight seven eight six four one zero double one पर। Thank you.
ਸਾਨੂੰ ਬਹੁਤ ਨਾਜ਼ ਹੈ, ਸ਼ਾਮ ਬਾਬਾ ਨੇ ਸਾਨੂੰ ਇਸ ਲੜ ਲਗਾਇਆ ਅਤੇ ਅਸੀਂ ਕਦੀ ਇੱਦਾਂ ਸੋਚਿਆ ਨਹੀਂ ਸੀ ਕਿ ਸਾਨੂੰ ਐਵੇਂ ਪ੍ਰੋਗਰਾਮ ਮਿਲਣਗੇ, ਪਰ ਸਾਨੂੰ ਹੁਣ ਬਹੁਤ ਅੱਛਾ ਲੱਗਿਆ ਕਿ ਇੱਦਾਂ ਦੀ ਸੰਗਤ ਮਿਲਦੀ ਹੈ। ਸਾਨੂੰ ਬਹੁਤ ਨਾਜ਼ ਹੁੰਦਾ ਸਾਨੂੰ ਇਹਨਾਂ ਦੀ ਸੰਗਤ 'ਤੇ, ਬਹੁਤ ਵਧੀਆ ਲੱਗਦਾ, ਸਾਡਾ ਵੀ ਮਨ ਬਹੁਤ ਖੁਸ਼ ਹੁੰਦਾ। ਮੇਰੇ ਵੱਲੋਂ, ਪੂਜਾ ਵੱਲੋਂ ਔਰ ਮੀਨੂ ਜੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੋਲੀ ਦੀਆਂ ਲੱਖ ਲੱਖ ਵਧਾਈਆਂ। ਅਤੇ ਅਸੀਂ ਖੰਨਾ ਵਿੱਚ ਅੱਜ ਕੀਰਤਨ ਕੀਤਾ, ਸਾਨੂੰ ਬਹੁਤ ਵਧੀਆ ਲੱਗਿਆ ਕੀਰਤਨ ਕਰਕੇ ਹੋਲੀ ਦਾ।
ਸੋ ਪੂਜਾ ਡਾਵਰਾ ਜੀ ਤੇ ਮੀਨੂ ਅਰੋੜਾ ਜੀ ਐਂਡ ਪਾਰਟੀ। ਕੀ ਹੋਇਆ ਜੇ ਇੱਕੋ ਢਿੱਡੋਂ ਨਹੀਂ ਜੰਮੀਆਂ, ਹੈ ਤਾਂ ਸਕੀਆਂ ਭੈਣਾਂ। ਸੋ ਸੱਪ ਛੋਟਾ ਹੋਵੇ ਜਾਂ ਵੱਡਾ ਹੋਵੇ, ਡੰਗ ਇੱਕੋ ਜਿਹਾ ਹੁੰਦਾ। ਜਿਵੇਂ ਕਿ ਸਾਡੇ ਨਾਲ ਗੱਲਬਾਤ ਕੀਤੀ ਹੈ ਵੀ ਅਸੀਂ ਨਵੇਂ ਨਵੇਂ ਲੱਗੇ ਹਾਂ, ਨਵਾਂ ਪੁਰਾਣਾ ਨਹੀਂ ਹੁੰਦਾ ਜੀ।
ਮੇਰਾ ਨਾਮ ਕਾਂਤਾ ਰਾਣੀ ਮਿੱਡਾ ਹੈ। ਮੈਂ ਇਸ ਦੁਰਗਾ ਮੰਦਿਰ ਦੀ ਪ੍ਰਧਾਨ ਹਾਂ ਅਤੇ ਅਸੀਂ ਵੀਹ ਸਾਲ ਤੋਂ ਮੈਂ ਇਸ ਮੰਦਿਰ ਦੀ ਸੇਵਾ ਕਰ ਰਹੀ ਹਾਂ। ਉਸ ਤੋਂ ਪਹਿਲਾਂ ਸਾਡੇ ਮਦਰ ਇਨ ਲੋਅ ਸੀ, ਉਸ ਤੋਂ ਬਾਅਦ ਇਹ ਸੇਵਾ ਦਾ ਮੌਕਾ ਮੈਨੂੰ ਮਿਲਿਆ ਅਤੇ ਹੁਣ ਅਸੀਂ ਸਾਰੇ ਜੇ ਦੁਰਗਾ ਮੰਦਿਰ ਕਮੇਟੀ ਦੇ ਜਿੰਨੇ ਵੀ ਮੈਂਬਰ ਹੈ, ਸਾਰਿਆਂ ਨੇ ਰਲ ਮਿਲ ਕੇ ਸ਼ਾਂਤੀ ਸਰੂਪ ਜੀ, ਹੈਪੀ ਜੀ, ਸੁਰਿੰਦਰ ਜੀ, ਮਿੱਡਾ ਸਾਹਿਬ ਜੀ, ਸਾਰੇ ਪ੍ਰਿੰਸ ਜੀ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਪ੍ਰੋਗਰਾਮ ਰੱਖਿਆ ਮੀਨੂ ਅਰੋੜਾ ਜੀ ਦਾ ਅਤੇ ਬਹੁਤ ਸਾਨੂੰ ਆਨੰਦ ਆਇਆ। ਬੜਾ ਹੀ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਅੱਜ ਇਸ ਦੁਰਗਾ ਮੰਦਿਰ ਨਹੀਂ, ਇਹ ਵਰਿੰਦਾਵਨ ਧਾਮ ਹੈ, ਬਰਸਾਨਾ ਹੈ। ਬਹੁਤ ਹੀ ਆਨੰਦ ਆਇਆ। ਇਹਨਾਂ ਦੀ ਯਸ਼ਸਵੀਤਾ, ਇਹਨਾਂ ਦੀ ਤੇਜਸਵੀਤਾ ਬਹੁਤ ਹੀ ਮੰਨਣਯੋਗ ਹੈ। ਅਤੇ ਇਹ ਪ੍ਰੋਗਰਾਮ ਪਹਿਲੇ ਪਹਿਲੇ ਤਾਂ ਅਸੀਂ ਖੁਦ ਹੀ ਮੰਦਿਰ ਦੇ ਵਿੱਚ ਮੰਡਲੀ ਦੇ ਨਾਲ ਹੀ ਕਰਦੇ ਸੀਗੇ।
ਤੁਸੀਂ ਕਿੰਨਵਾਂ ਪ੍ਰੋਗਰਾਮ ਹੈ ਜੀ ਤੁਹਾਡਾ? ਜੀ ਜੀ
ਫਿਰ ਉਸ ਤੋਂ ਬਾਅਦ ਕੁਛ ਡਿਫਰੈਂਟ ਸਾਰੇ ਮੰਗਦੇ ਆ ਜਿਸ ਤਰ੍ਹਾਂ, ਫਿਰ ਅਸੀਂ ਮੋਨੂ ਜੀ ਦਾ ਕਈ ਵਾਰੀ ਕਰਾ ਲਿਆ, ਕਦੇ ਹੁਣ ਮੀਨੂ ਅਰੋੜਾ ਜੀ ਦਾ ਕਰਾ ਲਿਆ। ਪਹਿਲਾਂ ਵਿੱਚ ਵਿੱਚ ਕੁਛ ਹੋਰ ਵੀ ਸਿੰਗਰ ਦਾ ਬੁਲਾ ਕੇ ਮਤਲਬ ਕਿ ਅਸੀਂ ਕਰਵਾਉਂਦੇ ਰਹੇ ਹਾਂ। ਵੀਹ ਸਾਲ ਹੋ ਗਏ ਨੇ ਸਾਨੂੰ।
ਤੇ ਤੁਸੀਂ ਮੁਬਾਰਕਬਾਦ ਦੇ ਦਿਓ ਜੀ ਆਪਣੀ ਮੰਡਲੀ ਵੱਲੋਂ, ਜਿੰਨੇ ਵੀ ਪਰਿਵਾਰ ਪਹੁੰਚੇ।
ਹਾਂਜੀ ਹਾਂਜੀ, ਮੈਂ ਆਪਣੀ ਮੰਡਲੀ ਵੱਲੋਂ ਜਿੰਨੇ ਵੀ ਮੈਂਬਰ ਪਹੁੰਚੇ ਨੇ, ਜਿੰਨੇ ਵੀ ਪਰਿਵਾਰ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੀਨੂ ਅਰੋੜਾ ਜੀ ਦਾ, ਮੇਰੀ ਛੋਟੀ ਭੈਣ ਪੂਜਾ ਜੀ ਦਾ, ਸਾਡੇ ਵਿੱਕੀ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ।
ਸਭ ਤੋਂ ਪਹਿਲਾਂ PB ਛੱਬੀ ਨਿਊਜ਼ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕੱਲ੍ਹ ਵੀ ਤੇ ਅੱਜ ਵੀ ਸਾਡੇ ਸਾਰੇ ਪ੍ਰੋਗਰਾਮ ਦਾ ਕਵਰੇਜ ਕੀਤੀ। ਇਹਨਾਂ ਦੀ ਬਹੁਤ ਬਹੁਤ ਇਹਨਾਂ ਨੂੰ ਧੰਨਵਾਦ ਕਰਦਾ ਮੈਂ। ਤੇ ਦੂਸਰਾ, ਅੱਜ ਹੋਲੀ ਦੇ ਮੌਕੇ ਤੇ ਦੁਰਗਾ ਮੰਦਿਰ ਵੱਲੋਂ ਬਹੁਤ ਸ਼ਾਨਦਾਰ ਇੱਕ ਅੱਜ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਮੀਨੂ ਅਰੋੜਾ ਜੀ ਮੰਡੀ ਗੋਬਿੰਦਗੜ੍ਹ ਤੋਂ, ਜਿਨ੍ਹਾਂ ਨੇ ਅੱਜ ਬਹੁਤ ਹੀ ਰੰਗ ਮੰਨਿਆ। ਮੈਂ ਕਹਿੰਦਾ ਜੀ, ਜਿਸ ਤਰ੍ਹਾਂ ਇਸ ਅੱਜ ਪ੍ਰੋਗਰਾਮ ਦੇ ਵਿੱਚ ਬਹੁਤ ਵਧੀਆ ਤੇ ਬਹੁਤ ਅੱਛੇ ਤਰੀਕੇ ਨਾਲ ਫੁੱਲਾਂ ਨਾਲ ਹੋਲੀ ਖੇਲੀ ਹੈ, ਬਹੁਤ ਹੀ ਸੰਗਤ ਨਿਹਾਲ ਹੋ ਕੇ ਗਈ ਹੈ। ਸਾਡੇ ਪ੍ਰਧਾਨ ਜੀ ਮਿੱਡਾ ਜੀ, ਇਹਨਾਂ ਦੇ ਘਰੋਂ, ਜਿਨ੍ਹਾਂ ਨੇ ਇਸ ਸਾਰੇ ਪ੍ਰੋਗਰਾਮ ਦਾ ਇੰਤਜ਼ਾਮ ਕੀਤਾ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੀ ਮੰਡਲੀ ਨੂੰ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ।
ਪ੍ਰਧਾਨ ਸਾਹਿਬ ਜੀ, ਮੁਬਾਰਕਬਾਦ ਹੋ ਜਾਵੇ ਇਸ ਮੰਡਲੀ ਨੂੰ, ਤੁਹਾਡੀ ਫੈਡਰੇਸ਼ਨ ਜਿਹੜੀ ਸਾਰੇ।
ਮੈਂ ਆਧਾਰ ਦੀ ਫਾਊਂਡੇਸ਼ਨ ਸਨਾਤਨ ਧਰਮ ਸਰਵਹਿਤਕਾਰੀ ਸੇਵਾ ਮੰਡਲ ਵੱਲੋਂ ਇਹਨਾਂ ਨੂੰ, ਦੁਰਗਾ ਮੰਦਰ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਇਹਨਾਂ ਦੀ ਪੂਰੀ ਟੀਮ ਨੂੰ, ਸਾਰਿਆਂ ਜਿੰਨੇ ਵੀ ਇਹਨਾਂ ਦੇ ਮੈਂਬਰ ਨੇ, ਇਹਨਾਂ ਨਾਲ ਜੁੜੇ ਹੋਏ ਨੇ, ਬਹੁਤ ਮਿਹਨਤ ਕਰਦੇ ਨੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕ। ਇਹਨਾਂ ਨੂੰ ਦੁਬਾਰਾ ਇੱਕ ਵਾਰ ਫੇਰ ਸਾਰਿਆਂ ਨੂੰ, ਸਾਰੀ ਮੰਡਲੀ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹੋਲੀ ਤੇ। ਧੰਨਵਾਦ।
ਸ਼੍ਰੀ ਦੁਰਗਾ ਮੰਦਰ ਕਮੇਟੀ ਵੱਲੋਂ ਸਾਰੇ ਆਈ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ ਅਤੇ ਹੋਲੀ ਦੇ ਮੌਕੇ 'ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਇਹ ਫੰਕਸ਼ਨ ਬਹੁਤ ਹੀ ਧੂਮਧਾਮ ਨਾਲ, ਬਹੁਤ ਅੱਛੇ ਢੰਗ ਨਾਲ ਮਨਾਇਆ ਗਿਆ ਅਤੇ ਸਾਰੀ ਸੰਗਤ ਨਿਹਾਲ ਹੋ ਕੇ ਝੂਮਦੀ ਰਹੀ।
ਜੋ ਪ੍ਰੋਗਰਾਮ ਦੁਰਗਾ ਮੰਦਰ ਦੇ ਵਿੱਚ ਹੁੰਦਾ ਹੈ, ਉਹ ਬਹੁਤ ਹੀ ਅੱਛੇ ਤਰ੍ਹਾਂ ਨਾਲ ਢੰਗ ਨਾਲ ਹੁੰਦਾ ਔਰ ਅੱਛੀ ਤਰ੍ਹਾਂ ਹੁੰਦਾ ਹੈ। ਮੈਂ ਸਭ ਨੂੰ, ਆਈ ਸੰਗਤ ਨੂੰ welcome ਆਖਦਾ ਹਾਂ ਔਰ ਸਭ ਦਾ ਧੰਨਵਾਦ ਕਰਦਾ ਹਾਂ ਕਿ ਇੱਦਾਂ ਹੀ ਹੁੰਮ ਹੁਮਾ ਕੇ ਮੰਦਰ ਦੀ ਸੇਵਾ ਕਰਨੀ ਹੈ ਔਰ ਹਰ ਪ੍ਰੋਗਰਾਮ ਨੂੰ ਸਫਲ ਬਣਾਉਣਾ ਹੈ।
ਮੈਂ ਸੁਰਿੰਦਰ ਕੁਮਾਰ ਕਾਲਾ, ਬਤੌਰ ਕੈਸ਼ੀਅਰ ਦੀ ਆਪਣਾ ਪੋਸਟ ਤੋਂ ਦੁਰਗਾ ਮੰਦਿਰ ਤੋਂ ਆਪਣਾ ਪਿਛਲੇ ਕਾਫੀ ਸਾਲਾਂ ਤੋਂ ਸੇਵਾ ਕਰਦਾ ਆ ਰਿਹਾ। ਮਹਾਮਾਈ ਨੇ ਮੈਨੂੰ ਬੜਾ ਸੇਵਾ ਦਾ ਮੌਕਾ ਦਿੱਤਾ ਹੈ ਔਰ ਮੈਂ ਸੁਭਾਗਿਆ ਮੰਨਦਾ, ਮਹਾਮਾਈ ਦਾ ਆਸ਼ੀਰਵਾਦ ਇਸ ਤਰ੍ਹਾਂ ਹੀ ਸਾਡੇ ਪੂਰੀ ਟੀਮ 'ਤੇ ਬਣਿਆ ਰਹੇ ਔਰ ਅਸੀਂ ਵੱਧ ਚੜ੍ਹ ਕੇ ਕੋਈ ਵੀ ਸਾਡੇ ਮੰਦਿਰ 'ਚ ਪ੍ਰੋਗਰਾਮ ਹੁੰਦਾ ਹੈ ਤਾਂ ਉਸ ਨੂੰ ਸਾਰੀ ਟੀਮ ਅਸੀਂ ਵੱਧ ਚੜ੍ਹ ਕੇ ਅੱਛੀ ਤਰ੍ਹਾਂ ਮਨਾਉਂਦੇ ਹਾਂ ਔਰ ਸਾਨੂੰ ਬਹੁਤ ਆਨੰਦ ਆਉਂਦਾ ਹੈ। ਅੱਜ ਦੀ ਜੋ ਲੰਗਰ ਦੀ ਸੇਵਾ ਹੈ, ਉਹ ਸਾਡੇ ਮੈਂਬਰ ਆਪਣਾ ਦਰਸ਼ਨ ਚਾਵਲਾ ਜੀ, ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ ਅਤੇ ਬਾਕੀ ਮੈਂਬਰਾਂ ਵੱਲੋਂ ਵੀ ਪੂਰਾ ਸਹਿਯੋਗ ਹੈ ਅਤੇ ਇਸ ਤਰ੍ਹਾਂ ਹੀ ਸਾਨੂੰ ਸਹਿਯੋਗ ਮਿਲਦਾ ਰਹੂਗਾ। ਸਾਡਾ ਜਿਹੜਾ ਜਾਗਰਣ ਹੁੰਦਾ ਦੁਰਗਾ ਮੰਦਿਰ ਦੇ ਵਿੱਚ, ਉਹ ਵੀ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਹੁਣ ਉਹ ਬਾਰਾਂ ਜੂਨ ਨੂੰ ਜਾਗਰਣ ਵੀ ਆ ਰਿਹਾ ਸਾਡਾ, ਤਾਂ ਅਸੀਂ ਜਾਗਰਣ ਦੇ ਉਪਲਕਸ਼ ਵਿੱਚ ਵੀ ਬਹੁਤ ਤਿਆਰੀਆਂ ਸ਼ੁਰੂ ਕਰ ਰਹੇ ਹਾਂ ਅਤੇ ਸਭ ਦਾ ਸਾਨੂੰ ਸਹਿਯੋਗ ਚਾਹੀਦਾ। ਔਰ ਸਾਡੇ ਮਹਿੰਦਰ ਅਰੋੜਾ ਜੀ, ਜੀਤ ਰਾਏ ਐਂਡ ਸੰਜ ਪੁਰੀ ਜੀ, ਸਾਡੇ ਰਜਿੰਦਰ ਪੁਰੀ ਜੀ, ਬਹੁਤ ਸਾਡੇ ਐਸੇ ਸਾਡੇ ਭਰਾ ਹੈ, ਵੱਡੇ ਭਰਾ, ਜਿਨ੍ਹਾਂ ਦਾ ਸਾਡਾ ਸਾਡੇ 'ਤੇ ਮਿਹਰ ਭਰਿਆ ਹੱਥ ਹੈ ਔਰ ਸਾਨੂੰ ਇਹ ਅੱਗੇ ਮਤਲਬ ਵੱਧ ਚੜ੍ਹ ਕੇ ਸਾਨੂੰ ਸੇਵਾ ਦਾ ਮੌਕਾ ਮਿਲਦਾ ਰਹੇ ਔਰ ਇਹਨਾਂ ਦਾ ਆਸ਼ੀਰਵਾਦ ਸਾਨੂੰ ਮਿਲਦਾ ਰਹੇ। ਸਾਡੇ ਇੱਥੇ ਵੱਧ ਚੜ੍ਹ ਕੇ ਆਏ ਨੇ ਬੰਦੇ ਵੱਖ ਵੱਖ ਸੰਸਥਾਵਾਂ ਤੋਂ, ਜੋ ਵੀ ਮੈਂਬਰ ਸਾਹਿਬਾਨ ਆਏ ਨੇ, ਉਹਨਾਂ ਦਾ ਦੁਰਗਾ ਮੰਦਿਰ ਕਮੇਟੀ ਤੋਂ ਬਹੁਤ ਸਤਿਕਾਰਯੋਗ ਧੰਨਵਾਦ ਕੀਤਾ ਜਾਂਦਾ ਹੈ। ਔਰ ਹਰ ਪ੍ਰੋਗਰਾਮ 'ਤੇ ਸਾਡੇ ਕੋਲ ਹੋਲੀ ਦੇ ਪ੍ਰੋਗਰਾਮ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਹੋਲੀ ਦੀਆਂ ਲੱਖ ਲੱਖ ਵਧਾਈਆਂ।
ਸੋ ਸਾਰੀ ਪ੍ਰਬੰਧਕ ਕਮੇਟੀ ਔਰ ਸਤਿਕਾਰਯੋਗ ਇਨਵਾਈਟਡ ਜਿੰਨੇ ਪਹੁੰਚੇ ਨੇ, ਸੋ ਸਾਡੇ ਵੱਲੋਂ, PB ਛੱਬੀ News Channel ਵੱਲੋਂ, ਸਰਬਜੀਤ ਸਿੰਘ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਔਰ ਦਾਤੀ ਇਹਨਾਂ ਨੂੰ ਦਿਨ ਰਾਤ ਚੌਗਣੀ ਤਰੱਕੀ, ਮੁਹੱਬਤ ਦਾ ਸਤਿਕਾਰ ਬਖਸ਼ੇ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਕਰਿਓ। ਧੰਨਵਾਦ। ਜਲਦੀ ਹਾਜ਼ਰ ਹੋਵਾਂਗਾ ਲੈ ਕੇ ਨਵੀਂ ਇੱਕ ਅਪਡੇਟ।